ਕਿ ਤਿੰਨ ਚੀਜ਼ਾਂ ਪੂਰੇ ਦੇ ਪੂਰੇ ਸੰਸਾਰ ਨੂੰ ਆਪਣੀ ਗ੍ਰਿਫਤ ਵਿੱਚ ਲੈ ਕੇ ਬੈਠੀਆਂ ਨੇ। ਇੱਕ ਦੁੱਖ, ਦੂਜਾ ਭੈ ਤੇ ਤੀਸਰਾ ਭਰਮ। ਦੁੱਖ, ਭੈ ਤੇ ਭਰਮ, ਇਹ ਤਿੰਨੇ ਖਤਮ ਹੋ ਸਕਦੇ ਨੇ ਜੇ ਤਿੰਨ ਬਚਨ ਸਤਿਗੁਰੂ ਦੇ ਮੰਨ ਲਈਏ ਤਾਂ। ਸ਼ਲੋਕ ਹੈ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ। ਮਹਾਰਾਜ ਕਹਿੰਦੇ ਨੇ ਕਿ ਇਹ ਜੇ ਇੰਨਾ ਹੀ ਕੰਮ ਕਰ ਲਈਏ, ਆਪਣਾ ਸਿਆਣਪ ਤਿਆਗ ਦਈਏ ਤੇ ਹਰੀ ਰਾਏ ਕਰਤੇ ਨੂੰ ਚੇਤੇ ਰੱਖੀਏ, ਤੇ ਇਹਦੇ ਨਾਲ ਹੋਵੇਗਾ ਕੀ ਜੀ? ਸਾਡਾ ਦੁੱਖ, ਭਰਮ ਤੇ ਭੈ ਮੁੱਕ ਜਾਏਗਾ ਜੇ ਆਸ ਇੱਕ ਦੀ ਰੱਖਾਂਗੇ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ।